ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਐਵੇਂ ਨਹੀਂ ਕਿਸੇ ਨੇ ਕਿਹਾ ਕਿ ਮਾਵਾਂ ਠੰਡੀਆਂ ਛਾਵਾਂ। ਇੱਕ ਕੁੱਤੀ ਦਾ ਬੱਚਾ ਹੁੰਦਾ ਹੈ ਜਿਹੜਾ ਮੀਂਹ ਦੇ ਵਿੱਚ ਭਿੱਜ ਜਾਂਦਾ ਹੈ, ਬਾਹਰ ਮੀਂਹ ਪੈ ਰਿਹਾ ਹੈ ਤੇ ਕੁੱਤੀ ਉਸ ਨੂੰ ਹੁਣ ਕਲੀਨਿਕ ਦੇ ਉੱਪਰ ਚੱਕ ਲਿਆਈ ਹੈ। ਮਾਂ ਦੀ ਮਮਤਾ ਦੇਖੋ ਕਿ ਉਹਨੂੰ ਪਤਾ ਸੀ ਕਿ ਇੱਥੇ ਮੇਰਾ ਬੱਚਾ ਠੀਕ ਹੋ ਸਕਦਾ ਹੈ। ਤਾਂ ਅੱਗੋਂ ਬੰਦੇ ਵੀ ਭਲਾ ਮਾਨਸ ਸੀ, ਜਿਹੜੇ ਡਾਕਟਰ ਸੀਗੇ, ਉਹਨਾਂ ਨੇ ਕੁੱਤੀ ਤੋਂ ਬੱਚਾ ਫੜਿਆ ਤੇ ਅੰਦਰ ਕਲੀਨਿਕ ਦੇ ਵਿੱਚ ਲੈ ਆਉਂਦੇ ਆ ਤੇ ਉਹਦੀ ਚੰਗੀ ਤਰ੍ਹਾਂ ਦੇ ਨਾਲ ਫਿਰ ਸਾਂਭ ਸੰਭਾਲ ਕਰਦੇ ਆ, ਉਹਨੂੰ ਇੰਜੈਕਸ਼ਨ ਲਗਾਉਂਦੇ ਆ, ਜਿਹੜੀ ਦਵਾਈ ਉਹਦੇ ਲੱਗਣੀ ਹੁੰਦੀ ਹੈ ਉਹ ਲਾਉਂਦੇ ਆ, ਫਿਰ ਡਰੈ ਡਰੂਰ ਮਾਰ ਕੇ ਉਹਨੂੰ ਪੂਰੀ ਤਰ੍ਹਾਂ ਗਰਮ ਕਰਕੇ ਤੇ ਉਹਨੂੰ ਇੱਕਦਮ ਸਹੀ ਕਰ ਦਿੰਦੇ ਆ ਤੇ ਕੁੱਤੀ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਆਪਦੇ ਬੱਚੇ ਨੂੰ ਦੇਖ ਕੇ। ਬਾਅਦ ਦੇ ਵਿੱਚ ਉਹ ਉਸ ਨੂੰ ਦੁੱਧ ਪਿਆਉਂਦੀ ਹੈ, ਲਾਡ ਲਡਾਉਂਦੀ ਹੈ ਉਹਦੇ ਨਾਲ। ਤੁਸੀਂ ਦੇਖੋ ਕਿਵੇਂ ਡਾਕਟਰ ਜਿਹੜੇ ਨੇ ਉਹ ਬੱਚੇ ਨੂੰ ਠੀਕ ਕਰਦੇ ਨੇ। ਤਾਂ ਬਹੁਤ ਵਧੀਆ ਵੀਡੀਓ ਹੈ, ਵੀਡੀਓ ਅੱਗੇ ਵੀ ਸ਼ੇਅਰ ਕਰਿਓ ਕਿਉਂਕਿ ਮਾਂ ਜਿਹੜੀ ਹੈ ਉਹ ਦੁਨੀਆ ਦੇ ਵਿੱਚ ਮਿਸਾਲ ਹੈ। ਮਾਂ ਜਿਹੜੀ ਹੈ ਉਹ ਰੱਬ ਤੋਂ ਵੀ ਜੇ ਆਪਾਂ ਉੱਤੇ ਕਹੀਏ ਤਾਂ ਕੋਈ ਮਾੜੀ ਗੱਲ ਨਹੀਂ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ ਦੇਖੋ ਤੁਸੀਂ ਹੁਣ ਇਹ ਪੂਰਾ ਵੀਡੀਓ।